ਇੱਕੋ ਗੱਲ ਮੁਕਾ ਦੇ, ਇੱਕੋ ਹੀ ਮੁਕਾ ਦੇ ਵੀ ਇੰਨੀ ਲੈਣੀ।
ਹਾਂ, ਵੀ ਮੈਂ ਤਾਂ ਇੰਨੇ
ਮੈਂ ਤਾਂ ਤੈਨੂੰ ਕਿਹਾ ਸਾ 3,80,000 ਰੁਪਿਆ ਬਣਦਾ ਨਾਲ 1,20,000 ਦਾ ਤੁਹਾਡਾ।
ਉਥੇ ਤੂੰ ਮੈਨੂੰ ਕਹਿੰਦਾ ਸੀ ਆਪਣਾ 20 50 ਹਜ਼ਾਰ ਵੱਧ ਉਹ
ਯਾਰ ਬਾਈ, 17 ਮਾਡਲ ਆ, 20 50 ਹਜ਼ਾਰ ਯਾਰ ਕਿਵੇਂ? ਚੱਲ ਤੇਰੇ ਮਗਰ ਚੱਲ, ਚੱਲ ਤੇਰੇ ਮਗਰ ਚੱਲ। 4.25 ਤੋਂ ਘੱਟ, 3.25 ਤੋਂ ਘੱਟ ਦਿੰਦਾ ਨਹੀਂ। 50 ਪਾ ਕੇ ਨਾ ਹੋਗਾ, 75 ਹੋ ਗਿਆ।
ਤਿੰਨ ਦੀ
ਯਾਰ 75 ਹੋ ਗਿਆ, ਤੇਰੇ ਮਗਰ ਚੱਲ। ਮੈਂ ਕਿਹਾ ਤੇਰੇ ਮਗਰ ਚੱਲ, 75 ਹੋ ਗਿਆ।
ਤਿੰਨ ਦੀ
ਮੇਰੀ ਗੱਲ ਸੁਣ ਵੀਰੇ, ਜਿਹੜਾ ਟਰੈਕਟਰ ਲੈ ਕੇ ਗਿਆ ਨਾ, ਨਹੀਂ ਏਦਾਂ ਨਹੀਂ ਹੋਣਾ ਵੀਰੇ, ਪੈਸੇ ਲਾ ਕੇ ਆਏ ਆ।
ਕੋਈ ਗੱਲ ਨਹੀਂ।
ਜੇ ਪੈਸਿਆਂ ਦੀ ਘੱਟ ਵੱਧ ਆ, ਕੋਈ ਚੱਕਰ ਨਹੀਂ, ਠਹਿਰ ਕੇ ਦੇ ਦਿਓ ਯਾਰ। ਮੈਂ ਇੱਕੋ ਹੀ ਹਾਂ ਜਾਂ ਨਾ, ਰੁਪਿਆ ਘੱਟ ਨਹੀਂ ਦਿੰਦਾ। 6.5 ਲੱਖ ਖੜਾ ਰਹੇ। ਐਫ ਕੱਤੀ ਆ ਭਰਾ ਮੇਰੇ ਇਹ।
ਪੂਰੇ 6 ਲੱਖ ਦਾ ਭਰਾ ਯਾਰ, ਤੂੰ ਬਾਈ ਯਾਰ 6 ਲੱਖ ਦਾ ਹੋ ਗਿਆ।
6 ਲੱਖ ਦਾ ਵੀ ਨਹੀਂ ਦਿੰਦਾ ਯਾਰ। ਇਹ ਟਰੈਕਟਰ ਦੀ ਕਮੀ ਕੱਢ ਦੂ ਤੂੰ।
ਇਹ ਕੱਤੀ ਆ ਬਾਈ, ਜਾਣਦੇ ਫੇਰ ਹੀ ਦਿੰਦਾ ਪੈਸੇ ਤੈਨੂੰ।
ਯਾਰ ਕਾਮਲਾ ਬੰਦਾ, ਤੈਨੂੰ ਵਪਾਰੀ ਆ, ਤੂੰ ਵਪਾਰੀ ਆ, ਤੂੰ ਲੈ ਕੇ ਦਿਖਾ ਵਪਾਰੀ ਬੰਦਾ ਯਾਰ। ਠੀਕ ਆ। ਕਾਮਲਾ ਹੋਇਆ ਚਾਚਾ ਯਾਰ ਤੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਆਪਾਂ ਫੇਰ ਸ਼ਰਮਾ ਜੀ ਕੋਲ ਪਹੁੰਚੇ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ? ਆਹ ਟਰੈਕਟਰ ਸਾਂਭ ਲਿਓ ਜੇ ਸਾਂਭਦਾ ਕਿਸੇ ਤੋਂ।
ਜੀ।
ਲਾ ਬਾਈ, ਬੇੜਾ ਸਾਂਭ ਲਿਓ, ਮੌਕਾ ਸਾਂਭ ਲਿਓ, ਆਹ ਰੇਟ ਦੇ ਵਿੱਚ ਟਰੈਕਟਰ ਨਹੀਂ ਮਿਲਣਾ, ਮੈਂ ਲਿਖ ਕੇ ਦਿੰਨਾ। 19 ਮਾਡਲ ਆ, ਟਰੈਕਟਰ ਦੇਵਾਂ ਇੱਕੋ ਰੇਟ।
ਹਾਂ।
5 ਲੱਖ ਤੇ 30 ਹਜ਼ਾਰ।
5.30 ਦਾ 50 ਅੜਾਤਾ ਤੁਸੀਂ ਤਾਂ।
ਅੜਾਤਾ। 855, 20 ਮਾਡਲ ਆ, ਰੇਟ ਹੈਗਾ
6 ਲੱਖ
5000। 855, 2015 ਮਾਡਲ।
ਜੀ।
ਪਿਛਲੇ ਟਾਇਰ ਹੈਗੇ 80 ਤੋਂ 85 ਪੈਸੇ।
ਠੀਕ ਹੈ ਜੀ।
Side gear, double distributor, ਕੋਕਾ ਪੀ ਟਰੈਕਟਰ ਆ।
ਜੀ।
3 ਲੱਖ ਕਿੰਨਾ, 4 ਲੱਖ 60 ਹਜ਼ਾਰ ਲੈ ਗਿਆ। ਬੋਲ ਕਿੰਨੇ ਦੇਵਾਂ ਓਏ? 4.25 ਲੱਖ ਦਾ ਲੈ ਜਾਓ, ਕੋਈ 60 ਨਹੀਂ ਦੇਣਾ ਕੱਲਾ ਕਿਸੇ ਨੇ।
ਹਾਂ।
4.25 ਲੱਖ ਦਾ 60 ਨਹੀਂ ਦੇਣਾ ਕਿਸੇ ਨੇ।
ਠੀਕ ਹੈ ਜੀ।
ਮੈਂ 60 55 ਬੋਲੀ ਜਾਂਦਾ।
ਅਸੀਂ ਕਈ ਵਾਰੀ ਕੀ ਹੈ, ਪਤਾ ਕੀ ਹੈ, ਅਸੀਂ ਕਿਉਂ ਡਰਦੇ, ਕਿਉਂ ਨਹੀਂ ਬੋਲਦੇ?
ਹਾਂ।
ਅਸੀਂ ਕਹਾ ਉਹੀ ਬਸ ਗੱਲ ਵੀ 30,000 25,000 ਰੁਪਇਆ ਘਟਾਉਣੇ, ਤੁਸੀਂ 60 60,000 ਰੁਪਇਆ ਉਡਾ ਦਿੰਦੇ ਆ।
ਐਂ ਹੈ ਫਿਰ, ਦਿਲ ਚਾਹੀਦਾ ਇਹ।
ਹਾਂ, ਬਿਲਕੁਲ।
ਲਓ ਜੀ, ਉਦੋਂ ਬਾਅਦ ਹੈਗਾ 9500।
ਜੀ।
ਟਰੈਕਟਰ ਰੁਪਈਏ ਦਾ ਰੁਪਈਆ ਬਾਈ, ਬੰਪਰ ਤੋਂ ਲੈ ਕੇ ਲੈਂਕਾਂ ਤੱਕ ਸਾਰਾ ਓਰੀਜਨਲ ਆ।
ਜੀ।
ਮੈਂ ਇਹ ਗੱਲ ਕਹਿਣਾ, 150 ਟਰੈਕਟਰ ਦੇਖ ਕੇ ਆਇਓ, ਮੰਡੀਆਂ ਦੇਖ ਕੇ ਆਇਓ, ਫੇਰ ਆਹ ਟਰੈਕਟਰ ਲੈਣ ਆਇਓ।
ਹਾਂ।
ਇਹ ਟਰੈਕਟਰ ਨਾ ਤੁਹਾਨੂੰ 40,000 ਰੁਪਏ ਨਫਾ ਦੇਵੇ ਤੇ ਆਪਾਂ ਨੂੰ ਜੋ ਮਰਜ਼ੀ ਕਰ ਲਓ।
ਠੀਕ ਹੈ ਜੀ।
ਠੀਕ ਹੈ ਗੱਲ।
ਲੈ ਵੀ ਬੋਲੋ, ਇੱਧਰ ਨੂੰ ਮਾਰਦਾ ਰਹੀਂ।
19 ਮਾਡਲ ਆ, 20 ਦੀ ਆਰਸੀ।
ਠੀਕ ਆ।
495 ਰੇਟ, ਬੋਲ ਕਿੰਨੇ ਦਾ?
495 ਰੇਟ ਆ ਤੇ 40,000 ਰੁਪਇਆ ਉਡਾ ਦਿਓ।
ਚਲੋ ਡਾਤਾ ਯਾਰ, ਤੇਰੇ ਕਹਿਣ ਤੇ ਡਾਤਾ, ਥੋੜਾ ਜ਼ਿਆਦੇ ਤੂੰ। ਦੇ ਦਾਂਗੇ ਜੀ 4,55,000 ਦਾ।
ਠੀਕ ਹੈ ਜੀ।
ਬੋਲ, ਰਾਜੀ ਹਾਂ ਤੇਰੇ ਨਾਲ ਮੈਂ।
ਲਓ ਜੀ ਸੋਨਾਲੀਕਾ ਲੈ ਦੇ ਕੇ ਦਿਖਾ ਦੇ ਕੋਈ ਇੰਨੇ ਜਿੰਨਾ ਆਹ ਰੇਟ ਬੋਲੂ ਮੈਂ।
ਹਾਂ, 395।
35 ਵਾਲੇ ਸੋਨਾਲੀਕਾ ਦੇ ਮੰਗੀ ਜਾਂਦੇ ਇੰਨੇ ਇੰਨੇ ਪੈਸੇ ਜਿੰਨੇ ਬੋਲੂ ਇਹਦੇ ਰੇਟ ਮੈਂ।
ਠੀਕ ਆ।
ਸਾਂਭ ਲਓ ਬੇਲਾ ਬਾਈ ਇਹਦਾ। 13 ਮਾਡਲ ਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ, ਤੇਲ ਬ੍ਰੇਕਾਂ ਬਾਈ, 750।
ਜੀ।
ਕੀ ਰੇਟ ਲਿਖਿਆ? 395। ਲੈ ਡਾਜ।
ਇਹਦੇ ਵਿੱਚੋਂ ਸ਼ਰਮਾ ਜੀ 395 ਰੇਟ ਲਿਖਿਆ ਹੋਇਆ ਤੇ 40,000 ਰੁਪਏ ਇਹਦੇ ਚੋਂ ਉਡਾ ਦਿਓ।
ਉਡਾਤਾ। ਟਰੈਕਟਰ ਦੇਉ ਇੱਕੋ ਰੇਟ, ਯੈਸ ਜਾਂ ਨੋ। ਰੁਪਿਆ ਨਹੀਂ ਘਟਦਾ ਮੈਂ।
ਹਾਂ।
ਲੈ ਮਿੱਤਰ, ਰੁਪਿਆ ਨਹੀਂ ਘਟਣਾ।
ਠੀਕ ਆ।
ਚਿੱਤ ਮੰਨਿਆ ਲੈ ਲਿਓ, ਨਹੀਂ ਲੈਣਾ ਨਾ ਲਿਓ।
ਹਾਂ।
3,35,000 ਦਾ ਟਰੈਕਟਰ ਲੈ ਜਾਓ, ਜੇ ਨਾ ਨਫਾ ਦਿੱਤਾ ਟਰੈਕਟਰ ਨੇ ਆਪਾਂ ਨੂੰ ਕਹਿ ਦਿਓ।
ਬਾਈ ਦੇਖ ਲਓ, 395 ਰੇਟ ਸੀ ਤੇ 335 ਦਾ ਦੇ ਦੋਗੇ।
60 ਉੱਡ ਗਿਆ।
ਹਾਂ, 60 ਉੱਡ ਗਿਆ। ਮੈਂ ਤਾਂ 40 ਉਡਾਇਆ ਸੀਗਾ।
ਉਰੇ ਆ ਬਾਈ, ਉਰੇ ਹੱਸਣਾ ਹੀ ਗੱਲ ਆ, ਮੈਨੂੰ ਦਵਾ 335 ਦਾ, ਕੀ ਤੋਂ ਦਵਾਉਣਾ? ਆ ਕੇ ਦਿਖਾ ਕਿਸੇ ਮੰਡੀ 'ਚ, ਦੇਖ ਕੀ ਰੇਟ ਚੱਲਦੇ ਆ ਮੰਡੀਆਂ 'ਚ।
744 ਆ ਗਿਆ ਜੀ, ਚਲੋ।
744 ਵੱਡੇ ਭਾਈ ਦਾ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ।
ਹਾਂ।
ਸਾਰਾ ਓਰੀਜਨਲ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਇਹ ਚ ਕੱਟਿਆ ਜਾਊ।
ਠੀਕ ਹੈ ਜੀ।
17 ਮਾਡਲ ਆ, 445 ਰੇਟ ਆ।
ਠੀਕ ਆ।
ਇਹ ਟਰੈਕਟਰ ਦੇਵਾਂਗੇ ਆਪਾਂ ਜੀ 4,35,000 ਦਾ। ਬਾਕੀ ਮੌਕੇ ਤੇ ਮਾਨ ਸਨਮਾਨ ਹੋਊਗਾ।
ਨਹੀਂ ਕਿੰਨਾ ਕਿੰਨਾ ਰੇਟ ਆ? 4
45 ਲਿਖਿਆ, ਕਿੰਨਾ ਲਿਖਿਆ?
445, 445 ਲਿਖਿਆ।
ਹਾਂ।
ਤੇ ਕਿੰਨੇ ਚ ਦੇਵੋਗੇ?
435। ਇਹ ਆਪਣਾ ਨਹੀਂ ਹੈਗਾ, ਵੱਡੇ ਭਾਈ ਦਾ।
435 ਚ। ਅੱਛਾ, ਠੀਕ ਆ।
ਆਪਾਂ ਆਪਦੇ ਟਰੈਕਟਰ ਦੇ ਤੋਤੇ ਉਡਾ ਸਕਦੇ, ਹੋਰ ਦੇ ਨਹੀਂ।
ਠੀਕ ਆ, ਠੀਕ ਆ, ਠੀਕ ਆ ਜੀ।
ਕਰ ਸਕਦੇ।
ਓਕੇ ਜੀ, ਲਓ ਜੀ।
700 834 ਆ ਬਾਈ ਇਹ ਟਰੈਕਟਰ, ਸਟਿੱਕਰ ਇਹਦੇ ਕਿਸੇ ਨੇ ਗਲਤ ਲਾਏ ਹੋਏ ਆ।
ਅੱਛਾ।
834 ਆ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ। ਚਲਾ ਕੇ ਬਾਹ ਕੇ ਤਸੱਲੀ ਲੈ ਜਿਓ।
ਠੀਕ ਹੈ ਜੀ।
ਜੇ ਟਰੈਕਟਰ 'ਚ ਕਮੀ ਹੋਈ, ਟਰੈਕਟਰ ਵਾਪਸ ਛੱਡ ਜਿਓ, ਪੈਸੇ ਆਪਦੇ ਲੈ ਜਿਓ।
ਜੀ।
ਠੀਕ ਹੈ ਗੱਲ ਵੀਰੇ, ਜੇ ਟਰੈਕਟਰ 'ਤੇ ਕਲਮ ਲੱਗੀ ਹੋਈ ਤਾਂ ਵੀ ਬਾਈ ਪੈਸੇ ਲੈ ਜਿਓ।
ਜੀ।
ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ, ਜ਼ਿਮੀਂਦਾਰ ਟਰੈਕਟਰ ਆ, 2009 ਮਾਡਲ ਆ, ਹਰਿਆਣਾ ਨੰਬਰ ਆ, 245 ਡਿਮਾਂਡ ਆ। ਟਰੈਕਟਰ ਦੇਵਾਂਗੇ ਇੱਕੋ ਹੀ ਰੇਟ 2,10,000 ਦਾ।
2.10 ਦਾ।
ਦਸ।
35,000 ਰੁਪਇਆ ਉੱਡ ਗਿਆ।
ਉਡਾ ਤਾ।
35,000 ਰੁਪਇਆ।
ਛੋਟਾ ਟਰੈਕਟਰ।
ਜੀ ਜੀ।
18 ਮਾਡਲ ਆ, ਚੈਂਪੀਅਨ।
ਹਾਂ।
ਚੈਂਪੀਅਨ ਆ ਗਿਆ 18 ਮਾਡਲ ਜੀ, ਟਾਇਰ ਟੂਰ ਚੰਗੇ ਆ ਟਰੈਕਟਰ ਦੇ, 80 85 ਪੈਸੇ ਟਾਇਰ ਆ। 370 ਡਿਮਾਂਡ ਆ, 39 HP ਵਾਲਾ ਹੁੰਦਾ ਇਹ, ਸਾਰਾ ਓਰੀਜਨਲ ਆ।
ਜੀ।
ਸਿੰਪਲ ਸਟੀਅਰਿੰਗ ਦੇ ਵਿੱਚ ਆ।
ਠੀਕ ਹੈ ਜੀ।
ਕੀ ਰੇਟ ਲਿਖਿਆ ਇਹਨਾਂ ਦਾ? ਇਹ ਵੀ ਜੀ ਮੇਰੇ ਵੱਡੇ
ਇਹਦਾ ਰੇਟ ਹੈਗਾ 370 ਜੀ।
70 ਨੂੰ ਅੱਧੋ ਅੱਧ ਕਰ ਲਓ।
35।
35,000 ਦਾ।
35 ਦਾ, 35,000 ਰੁਪਇਆ ਬਾਈ ਇਹਦੇ ਚ ਉੱਡ ਗਿਆ।
ਐ ਤੇ ਮਾਰ ਪੁੱਤ ਓਏ।
ਹਾਂ, ਬਿਲਕੁਲ ਜੀ।
ਹੈ ਨਾ?
ਇਧਰਲੀ ਸਾਈਡ ਤੋਂ ਵੀ ਮਾੜਾ ਜਿਹਾ ਦੇਖਣ ਦਿਓ।
ਹੈ ਨਾ ਕੋਕਾ ਪੀਸ?
ਕੋਕਾ ਪੀਸ ਆ ਬਾਈ। ਆ ਸਾਰੀਆਂ ਸੀਲਾਂ ਸੂਲਾਂ ਉਵੇਂ ਹੀ ਆ ਸ਼ਰਮਾ ਜੀ।
ਚਾਰੇ ਟਾਇਰ ਨਾਲ ਦੇ ਆ।
ਹਾਂ
ਫੌਜੀ, ਇੱਕ ਗੱਲ ਦੇਖ, ਉਰੇ ਲੈ ਕੈਮਰਾ ਉਹ ਪੁੱਤ।
ਹਾਂ ਹਾਂ, ਹੂੰ,
ਇਹਦੇ ਤਾਂ ਬੰਦਾ ਬਹਿੰਦਾ ਹੋਊਗਾ, ਬਹਿੰਦਾ ਕਿ ਬਹਿੰਦਾ ਨਹੀਂ? ਤੂੰ ਐਂ ਦੱਸ, ਇਹਦੇ ਤੋਂ ਪੂਰਾ ਰੰਗ ਉੱਡਿਆ?
ਨਾ, ਪੂਰਾ ਵੀ ਨਹੀਂ।
ਆ ਜਾ ਉਰੇ, ਆ ਜਾ, ਆ ਜਾ ਉਰੇ। ਇਹਦੇ ਤਾਂ ਪੈਰ ਟਿਕਦਾ, ਇਹ ਤੇ ਰੰਗ ਲੱਗਿਆ ਉੱਡਿਆ ਦਿਖਾ, ਬ੍ਰੇਕਾਂ ਤੇ ਦਿਖਾ ਦੇ ਰੰਗ ਉੱਡਿਆ।
ਹਾਂ, ਨਹੀਂ ਉੱਡਿਆ। ਹਾਂ, ਆਹ ਦੇਖ ਲਓ, ਇੰਜਨ ਤਾਂ ਗਰਮ ਹੁੰਦਾ, ਇੰਜਨ ਉਵੇਂ ਹੀ ਪਿਆ।
ਟਰੈਕਟਰ ਬਿਲਕੁਲ ਨਵਾਂ ਬਾਈ, ਜਿਹਨੇ ਲੈਣਾ ਹਾਰ ਪਾ ਕੇ ਲੈ ਕੇ ਜਾਓ ਯਾਰ। ਯਾਰ ਇਹ ਤੇ ਇਹਦੇ ਮੋਹਰਾਂ ਜੀਆਂ ਵੀ ਲੱਗੀਆਂ ਪਈਆਂ, ਆਹ ਪਈਆਂ ਲੈ, ਆਹ ਪਈਆਂ।
ਹਾਂ, ਆਹ ਮੋਹਰਾਂ ਮੂਰਾਂ ਬਈ ਆ ਉਵੇਂ ਲੱਗੀਆਂ ਹੋਈਆਂ। ਆਹ ਦਿਖਾ ਦੇ ਅੰਦਰਲੀ ਸਾਈਡ ਤੇ। ਹਾਂ, ਬਿਲਕੁਲ ਸ਼ੋਰੂਮ ਕੰਡੀਸ਼ਨ ਪਈ ਹੋਈ ਆ ਬਾਈ ਟਰੈਕਟਰ ਦੀ।
ਰੁਪਈਏ ਦਾ ਰੁਪਈਆ। 22 ਮਾਡਲ ਆ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂ, ਲੋਨ ਫਾਈਨੈਂਸ ਹੋ ਜੂ।
ਹਾਂ, 490 ਰੇਟ ਲਿਖਿਆ ਹੋਇਆ।
ਕਿੰਨੇ ਦਾ ਦੇ ਦਈਏ? ਬੋਲ ਕਿੰਨੇ ਦੇ ਦਈਏ?
ਨਹੀਂ, ਤੁਸੀਂ ਕਰੋ ਜੀ ਹੁਣ।
ਤੂੰ ਬੋਲ, ਬੋਲ ਦੇ ਯਾਰ ਤੂੰ ਯਾਰ, ਬੋਲ ਦੇ ਯਾਰ ਤੂੰ ਯਾਰ, ਘੱਟ ਬੋਲ ਦੇਗਾ, ਮੈਂ ਮੰਨਿਆ ਨਹੀਂ ਤੇਰਾ।
ਮੈਂ ਕਈ ਵਾਰੀ, ਕਈ ਵਾਰੀ ਮੈਂ ਘੱਟ ਉਡਾ ਦੇਣਾ। ਨਹੀਂ, ਤੁਸੀਂ ਕਰੋ। ਬਿਲਕੁਲ ਮੰਨਿਆ ਜੀ, ਵੱਧ ਵੀ ਮੰਨਿਆ, ਘੱਟ ਵੀ ਮੰਨਿਆ।
ਬੋਲ ਕਿੰਨੇ ਦਾ? ਇੱਕ ਮਿੰਟ, ਬਹੁਤ ਬਹੁਤ, ਇੱਕ ਮਿੰਟ, ਬੋਲੋ ਕਿੰਨੇ ਦਾ?
ਇਹਦੇ ਚੋਂ ਤੁਸੀਂ 35,000 ਰੁਪਇਆ ਉਡਾ ਦਿਓ।
ਉਹ ਯਾਰ ਦਿਮਾਗਾਂ ਵਾਲੀਆਂ ਗੱਲਾਂ ਕਰ, ਮਾਰਕੀਟ ਆ
ਮਾਰ ਕੇ ਡਾਵਾਂ
ਦੱਸ ਦੇ ਯਾਰ, 50 ਦਾ ਸਿੱਧਾ ਯਾਰ, ਕਮਾਲ ਕਰੀ ਜਾਂਦਾ ਤੂੰ।
45 ਉਡਾ ਦਿਓ। ਅੱਛਾ,
ਟਰੈਕਟਰ ਦੇਵਾਂਗੇ ਇੱਕੋ ਰੇਟ, ਯੈਸ ਜਾਂ ਨੋ।
ਠੀਕ ਆ, ਠੀਕ ਆ।
4.25 ਲੱਖ ਦਾ, 4.25 ਦਾ।
4.25 ਦਾ, 4.25 ਦਾ ਬਈ। 490 ਲਿਖਿਆ ਹੋਇਆ ਸੀਗਾ, 4.25 ਦਾ। ਜੈਸ ਨੋ ਟਰੈਕਟਰ ਆ।
65 ਉੱਡ ਗਿਆ।
ਆ ਟਰੈਕਟਰ ਦੀ ਕੰਡੀਸ਼ਨ ਚੰਗੀ ਤਰ੍ਹਾਂ ਬਾਈ ਦੇਖ ਲਓ, ਜਮਾ ਸ਼ੋਰੂਮ ਕੰਡੀਸ਼ਨ ਆ। ਠੀਕ ਆ, ਆ ਤੁਹਾਡੇ ਸਾਹਮਣੇ ਆ, ਸਾਰਾ ਕੁਝ ਤੁਹਾਨੂੰ ਬਰੀਕੀ ਨਾਲ ਦਿਖਾਤਾ।
ਇੱਕ ਮਿੰਟ ਬੈਠੋ, ਇੱਕ ਮਿੰਟ।
ਤੇ ਹੁਣ ਸ਼ਰਮਾ ਜੀ, ਸਵਰਾਜ 855।
ਐਕਸਐਮ ਟਰੈਕਟਰ ਆ, 14 ਮਾਡਲ ਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ, ਡਬਲ ਕਲੱਚ ਆ, ਕੋਕਾ ਪੀਸ ਟਰੈਕਟਰ ਆ, ਸਾਰਾ ਓਰੀਜਨਲ ਬੈਂਪਰ ਨੂੰ ਛੱਡ ਕੇ।
ਹਾਂ ਜੀ,
4,10,000 ਡਿਮਾਂਡ, ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ।
ਠੀਕ ਹੈ ਜੀ।
ਕਿੰਨੇ ਦਾ ਦੇ ਦਈਏ? 4.10 ਡਿਮਾਂਡ।
4.10 ਡਿਮਾਂਡ ਆ, ਹਨਾ? ਕਿੰਨੇ ਚ ਦਿਓਗੇ ਸ਼ਰਮਾ ਜੀ? ਹੁਣ ਤੁਹਾਡਾ ਇੱਧਰ ਕਰੀ ਹੈ।
ਤੂੰ ਬੋਲ
ਹੁਣ ਜੇ ਕੋਈ ਭੇਤ ਹੋਵੇ ਸ਼ਰਮਾ ਜੀ ਦਾ, ਫਿਰ ਤਾਂ ਅਸੀਂ ਬੋਲ ਦਈਏ ਹੈ।
ਕਿੰਨੇ ਦਾ? ਬੋਲੋ ਕਿੰਨੇ ਦਾ ਦੇ ਦਈਏ?
ਕਰੋ ਸ਼ਰਮਾ ਜੀ, ਤੁਸੀਂ ਕਰੋ ਹੁਣ ਰੇਟ।
ਇੱਕੋ ਹੀ 3,70,000।
ਹਾਂ, ਇੱਕੋ ਹੀ ਜੱਸ ਲਓ।
ਸਾਰੀ ਮੰਡੀ ਚ ਘੁੰਮਿਆ, 3.70 ਜੇ ਕਿਸੇ ਨੇ ਕਹਤਾ ਨਾ ਟਰੈਕਟਰ ਫ੍ਰੀ ਦੇ।
ਨਹੀਂ, ਦੋ ਨਹੀਂ, ਨਹੀਂ, ਆ ਹਾਂ ਹਾਂ,
ਤੇਰੀ ਵੀਡੀਓ ਦੇਖ ਕੇ 3,65,000 ਦਾ, 3.65 ਦਾ, 65,000 ਦਾ,
ਠੀਕ ਆ, ਠੀਕ ਆ, ਠੀਕ ਆ, ਠੀਕ ਆ। 3.65 ਦਾ ਦੇ ਦੋਗੇ?
3.65 ਦਾ ਕੋਈ ਦੇ ਕੇ ਦਿਖਾਓ, ਦਿਓ
ਤਿੰਨ ਨਹੀਂ, ਕੋਈ ਸ਼ੱਕ ਨਹੀਂ ਬਾਈ। ਆ ਟਰੈਕਟਰ ਦੀ ਜਿਹੜੀ ਹਾਲਤ ਆ ਤੁਸੀਂ 3.60 ਦਾ, 5000 ਰੁਪਇਆ ਹੋਰ ਉੱਡ ਗਿਆ।
3,60,000 ਦਾ ਦਿਓ, ਦਿਓ। ਕੌਣ ਦਿੰਦਾ?
ਹਾਂ, ਠੀਕ ਹੈ ਜੀ।
ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ, ਨਾ ਪਸੰਦ ਆ ਚੇਂਜ, ਸਾਰੇ ਟਰੈਕਟਰਾਂ ਦਾ।
ਹਾਂ, 50,000 ਰੁਪਇਆ ਉਡਾਤਾ, 50,000 ਰੁਪਇਆ ਉੱਡ ਗਿਆ ਬਾਈ ਇਹਦੇ ਵਿੱਚੋਂ।
ਯਾਰ ਪਤਾ ਨਹੀਂ ਕੀ ਕੁਛ ਛੱਡ ਗਏ ਇੱਥੇ।
ਠੀਕ ਆ,
ਉਹ ਯਾਰ ਦੇ ਕੇ ਦਿਖਾਓ ਕੋਈ ਸਵਾਦ ਫੇਰ ਆ।
ਹਾਂ ਬਿਲਕੁਲ ਜੀ, ਬਿਲਕੁਲ ਜੀ। ਲਓ ਜੀ, ਹੁਣ ਆਈਸਰ।
485, 485।
ਹਾਂ।
ਬਾਪੂ, ਚਾਹ ਕੇ ਉਧਰ ਪਿਆਓ ਬਾਈ ਵਰਗਾ। 2015 ਮਾਡਲ ਆ ਵੀਰੇ, ਟਾਇਰ ਹੈਗੇ ਜੀ 80 ਪੈਸੇ।
ਹਾਂ।
ਟਰੈਕਟਰ ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ।
ਜੀ।
ਟਰੈਕਟਰ ਦੇ ਦਾਂਗੇ ਅਸੀਂ ਆਪਾਂ ਇਹ 2,60,000 ਦਾ। ਮੌਕੇ ਤੇ ਮਾਨ ਸਨਮਾਨ ਕਰ ਦਾਂਗੇ।
260 ਦਾ। ਠੀਕ ਆ।
ਤੇ ਕੋਈ ਚੱਕਰ ਨਹੀਂ।
ਹਾਂ।
ਠੀਕ ਆ, 2 ਲੱਖ ਤੇ 60,000 ਦਾ। ਇਹ ਵੱਡੇ ਭਾਈ ਦਾ ਟਰੈਕਟਰ ਆ।
ਵੱਡੇ ਭਾਈ ਦਾ ਟਰੈਕਟਰ।
ਤਾਂ ਉਸ ਤੋਂ ਬਾਅਦ ਆਪਣੇ ਕੋਲ ਤਾਂ ਇਹ ਜਿਹਾ ਮਾਲ ਹੁੰਦਾ।
ਹਾਂ, ਆਹ ਖੜਾ ਕੋਕਾ ਪੀਸ।
ਇਹ ਜਿਹੇ ਹੁੰਦੇ ਆ ਸਾਡੇ ਕੋਲੇ ਤਾਂ।
ਹਾਂ।
ਨਵੇਂ।
ਜੀ ਜੀ। ਤੇ ਕਿਹਦੇ ਨਾਲ ਦਾ ਵੇਚ ਵੀ ਦਿੱਤਾ ਹੈ ਨਾ?
F31 ਆ ਇਹ, F31 ਆ ਇਹ।
ਹਾਂ।
F31 ਆ।
ਲਓ ਜੀ।
F31 ਫੁੱਲ 55 HP ਵਾਲਾ, 16 ਵਾਲੇ ਟਾਇਰ।
ਸਾਰੀਆਂ ਸੀਲਾਂ ਸੂਲਾਂ ਉਵੇਂ ਹੀ ਆ ਬਾਈ।
ਮੈਂ ਕਿਹਾ ਬਾਈ ਯਾਰ, ਚਾਬੀ ਵੀ ਨਹੀਂ ਲੱਗੀ ਯਾਰ, ਨਾ ਇਹਨੂੰ ਕਲਮ ਲੱਗੀ ਆ।
ਹਾਂ।
ਰੁਪਈਏ ਦਾ ਰੁਪਈਆ ਟਰੈਕਟਰ ਆ, 7,15,000 ਡਿਮਾਂਡ ਆ। 22 ਮਾਡਲ।
22 ਮਾਡਲ ਆ ਗਿਆ ਹੈ।
ਹਾਂ। ਬਿਲਕੁਲ।
ਸਾਰੀ ਸ਼ੋਰੂਮ ਕੰਡੀਸ਼ਨ ਪਈ ਹੋਈ ਆ ਬਾਈ ਟਰੈਕਟਰ ਦੀ।
ਹੁਣ ਇਹ ਗੱਲ ਨਾ ਕਹੋ ਕਿ 7.5 ਦਾ ਰਹਿ ਗਿਆ ਫਾਰਮ 60, ਉਹ F41 ਰਿਹਾ, F31 ਨਹੀਂ ਰਿਹਾ।
ਹਾਂ, ਠੀਕ ਆ।
ਉਹ 55 HP category ਵਾਲਾ ਹੋਆ, ਇਹ ਫੁੱਲ 55 ਹੈ।
ਠੀਕ ਹੈ ਜੀ।
ਇਹ ਦੇਵਾਂਗੇ 6,60,000 ਦਾ।
660 ਦਾ।
ਬਿਲਕੁਲ।
ਤੇ ਹਾਂ, ਨੰਬਰ ਕਿੱਥੋਂ ਦਾ ਸੀ?
ਆ ਲੈ। ਇਹ ਹਰਿਆਣਾ ਨੰਬਰ ਆ, ਮਾਨਸਾ ਦੀ ਐਨਓਸੀ ਇਹਦੀ ਆ ਗਈ।
ਠੀਕ ਹੈ ਜੀ, ਮਾਨਸਾ ਦੀ ਆਨਸਰ।
ਹਾਂਜੀ, ਲੈ ਬਈ ਇਹਦਾ ਬੇੜਾ ਸਾਂਭ ਲਓ।
ਠੀਕ ਹੈ,
ਸ਼ਰਮਾ ਜੀ,
ਜਦੋਂ ਸਾਂਭਦਾ ਕੀ ਹਾਲ ਆ ਵੀਰੇ?
ਆ ਜਾਓ ਜੀ।
ਗੱਲ ਸੁਣੋ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵੀਡੀਓ ਬਣਾ ਲਾ ਵੀਰੇ ਮੈਂ। ਇੱਕ ਮਿੰਟ, ਆ ਕੀ ਵਜ੍ਹਾ?
ਇਹਦਾ ਲੜਾਈ ਹੋ ਗਈ।
ਓਏ ਹੋਏ, ਚਾਹ ਪੀ ਲਓ ਇੰਨੇ।
ਲੜਿਆ ਨਾ ਕਰੋ ਭਰਾ,
ਇੱਕ ਮਿੰਟ,
ਨਾ ਚਾਹ ਨਹੀਂ ਕੋਈ, ਸਾਨੂੰ ਕਾਹਲੀ ਆ, ਤੁਹਾਡੇ ਨਾਲ ਗੱਲ ਕਰਨੀ ਹੈ ਜ਼ਰੂਰੀ।
ਇੱਕ ਮਿੰਟ ਹੋਲਡ ਰੱਖ, ਆ ਜਾ।
ਹੋਲਡ ਕਰ ਲਾ, ਦੇਖੀ ਵੀ ਜਾ ਕੇ।
ਲੈ ਬਈ ਮਿੱਤਰਾ, ਆਹ ਟਰੈਕਟਰ ਸਾਂਭ ਲਿਓ ਜੇ ਸਾਂਭਦਾ ਕਿਸੇ ਤੋਂ।
ਜੀ।
ਲੈ ਬਾਈ ਬੇੜਾ ਸਾਂਭ ਲਿਓ, ਮੌਕਾ ਸਾਂਭ ਲਿਓ, ਆਹ ਰੇਟ ਦੇ ਵਿੱਚ ਟਰੈਕਟਰ ਨਹੀਂ ਮਿਲਣਾ, ਮੈਂ ਲਿਖ ਕੇ ਦਿੰਨਾ। 19 ਮਾਡਲ ਆ, ਚਾਰੇ ਟਾਇਰ ਦਿਖਾ ਦੇ ਭੋਲੂ ਪੁੱਤ, ਝੋਟੇ ਗੇਅਰ ਵਾਲਾ, 3 ਸਪੀਡ,
ਨਵੇਂ ਆ। ਹਾਂ,
ਰੁਪਈਏ ਦਾ ਰੁਪਈਆ ਟਰੈਕਟਰ ਆ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਮਿਲੂ।
ਠੀਕ ਹੈ ਜੀ,
5,80,000 ਡਿਮਾਂਡ ਆ, ਟਰੈਕਟਰ ਦੇਵਾਂ ਇੱਕੋ ਰੇਟ 5,30,000।
ਠੀਕ ਹੈ ਜੀ। ਹਾਂ, 530 ਦਾ 50 ਅੜਾਤਾ ਤੁਸੀਂ ਤਾਂ
ਅੜਾਤਾ।
ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ 855।
ਜੀ ਜੀ,
855 20 ਮਾਡਲ ਆ, ਟਾਇਰ 16 ਵਾਲੇ ਟਾਇਰਾਂ ਵਾਲਾ, ਪਿਛਲੇ ਟਾਇਰ ਹੈਗੇ ਆ ਜੀ 80 ਤੋਂ 85 ਪੈਸੇ, ਸਾਰਾ ਓਰੀਜਨਲ ਵਾਲਾ, ਸੋਹਣਾ ਬਹੁਤ ਆ ਟਰੈਕਟਰ ਆ।
ਠੀਕ ਹੈ ਜੀ। ਜੀ। ਹਾਂਜੀ,
20 ਮਾਡਲ ਆ, ਰੇਟ ਹੈਗਾ
6 ਲੱਖ 6
5000, ਟਰੈਕਟਰ ਦੇ ਦਾਂਗੇ 5,80,000 ਦਾ।
580 ਦਾ। ਠੀਕ ਹੈ ਜੀ।
ਇੱਕ ਗੱਲ ਹੋਰ ਆ, ਮੇਰੀ ਗੱਲ ਸੁਣ ਲਾ, ਪੁਰਾਣਾ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜੂ, ਸਾਰੇ ਕੰਮ ਹੀ ਹੋ ਜਾਣਗੇ।
ਜੀ, ਹਾਂ, ਠੀਕ ਹੈ ਜੀ,
ਇੱਕ ਵਾਰੀ ਵਰਤ ਕੇ ਦੇਖੋ, ਪਤਾ ਬਾਈ ਫੇਰ ਲੱਗੂ।
ਸਹੀ ਹੈ ਜੀ।
ਤੇਰਾ ਸ਼ਾਰਟ ਸਕਰੀਨ ਲਿਆਉਣ, 1500 ਰੁਪਿਆ ਚਾਬੀ ਨਾਲ ਡੰਮੀ ਟਰੈਕਟਰ, ਤੇ ਜੇ ਕੋਈ ਸਕਰੀਨਸ਼ਾਟ ਤੇਰਾ ਦਿਖਾਊ, ਤੈਨੂੰ 2000 ਰੁਪਿਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਵੀ। ਮੇਰਾ ਮੋਬਾਈਲ ਨੰਬਰ 9478845145, ਦੂਜਾ ਨੰਬਰ 88729 45145।